ਤੋ ਸਾਡੀ ਟੀਮ ਅੱਜ ਪਹੁੰਚੀ ਹੈ ਜੀ ਜ਼ਿਲ੍ਹਾ ਗੁਰਦਾਸਪੁਰ ਦਾ ਕਸਬਾ ਡੇਰਾ ਬਾਬਾ ਨਾਨਕ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਨਵੇਂ ਜ਼ਿਲ੍ਹਾ ਪ੍ਰਧਾਨ ਥਾਪੇ ਗਏ ਹਨ ਜਥੇਦਾਰ ਸੁੱਚਾ ਸਿੰਘ ਲੰਗਾਹ, ਉਹਨਾਂ ਵੱਲੋਂ ਬੀਤੇ ਦਿਨਾਂ ਵਿੱਚ ਇੱਕ ਘੋਸ਼ਣਾ ਕੀਤੀ ਗਈ ਸੀ ਕਿ ਉਹਨਾਂ ਦੇ ਜੋ ਸਾਥੀ ਸਨ ਪੱਪੂ ਢਿਲਵਾਂ, ਜਿਨ੍ਹਾਂ ਦਾ ਕਤਲ ਕੀਤਾ ਗਿਆ ਸੀ, ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਇੱਥੇ ਉਹ ਪਹੁੰਚੇ ਸਨ। ਵਿਸ਼ਾਲ ਧਰਨਾ ਉਹਨਾਂ ਵੱਲੋਂ ਲਗਾਇਆ ਗਿਆ, ਜਿਸ ਵਿੱਚ ਤੁਹਾਨੂੰ ਕੈਮਰਾ ਦਿਖਾਇਆ ਗਿਆ ਕਿ ਸੈਂਕੜੇ ਅਕਾਲੀ ਵਰਕਰਾਂ ਤੇ ਆਗੂਆਂ ਨੇ ਹਿੱਸਾ ਲਿਆ। ਇੱਥੇ ਵੱਖ-ਵੱਖ ਬੁਲਾਰਿਆਂ ਨੇ ਬੋਲਦੇ ਹੋਏ ਵੀ ਪੱਪੂ ਢਿਲਵਾਂ ਲਈ ਇਨਸਾਫ ਮੰਗਿਆ। ਖਾਸ ਕਰਕੇ ਜਥੇਦਾਰ ਸੁੱਚਾ ਸਿੰਘ ਲੰਗਾਹ, ਜੋ ਕਿ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜਾ ਕਤਲ ਹੈ, ਸਿੱਧਾ ਸਿੱਧਾ ਉਹਨਾਂ ਇਲਜ਼ਾਮ ਲਗਾਇਆ ਕਾਂਗਰਸ ਦੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਤੇ ਉਹਨਾਂ ਵੱਲੋਂ ਕਰਵਾਇਆ ਗਿਆ ਹੈ ਅਤੇ ਉਹਨਾਂ ਕਿਹਾ ਇਸ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਹੋਰ ਵੀ ਉਹਨਾਂ ਕਾਫੀ ਇਲਜ਼ਾਮ ਸੁੱਖੀ ਰੰਧਾਵਾ ਤੇ ਲਗਾਏ ਹਨ। ਕੀ ਕੁਝ ਕਿਹਾ ਹੈ, ਸੁਣਦੇ ਹਾਂ ਉਹਨਾਂ ਦੀ ਜ਼ਬਾਨੀ।
ਬਾਰੀ ਤਾਈਓ ਅਟਕ ਜਾਇਦਾਦ ਆ ਅਟਕਦੇ ਰਹੇ ਫੂਲਾ ਸਿੰਘ ਨੌਸ਼ਹਿਰੇ ਦੇ ਜੰਗ ਅੰਦਰ ਉੱਤੇ ਕਟਕ ਦੇ
ਹਿੱਕ ਉੱਤੇ ਸਾਡੇ ਵੱਡਿਆਂ ਦੀਆਂ ਧੀ ਚੜ੍ਹਦੀ ਕਲਾ ਹੋਵੇ, ਬਖਸ਼ੀ ਦਾਦ ਅੱਜ ਤੇ ਆਪੇ ਭਲਾ ਹੋਵੇ, ਰਲ ਕੇ ਬਾਲੀਏ ਦੀਵੇ ਦੀਵਾਲੀਆਂ ਨੂੰ ਪੰਥ ਖਾਲ।
ਗੱਲ ਇਹ ਵੀ ਤੁਸੀਂ ਬੜੇ ਲੰਬੇ ਸਮੇਂ ਤੋਂ ਇੱਥੇ ਹੋ, ਤੁਸੀਂ ਸਾਰਿਆਂ ਕੋਲ ਸੁਣ ਵੀ ਲਿਆ ਵਾ। ਇਹ ਧਰਨਾ ਇਨਸਾਫ ਦੀ ਮੰਗ ਕਰਦਾ ਤੇ ਸੀਆਈਡੀ ਆਪਣੇ ਸੀਬੀਆਈ ਕੋਲੋਂ ਮੰਗ ਕਰਦਾ ਵਾ ਕਿ ਅੱਜ ਦੇ ਲੋਕ ਮੰਗ ਕਰਦੇ ਨੇ ਕਿ ਸੀਬੀਆਈ ਇਨਕੁਆਇਰੀ ਕਰੇ ਦਲਬੀਰ ਸਿੰਘ ਪੱਪੂ ਢਿਲਵਾਂ ਵਾਲੇ ਦੇ ਕਤਲ ਦੀ। ਮਦਈ ਕਹਿ ਰਹੇ ਨੇ ਕਿ ਸਾਡਾ ਕਾਤਲ ਜਿਹੜਾ ਵਾ ਉਹ ਸੁਖਜਿੰਦਰ ਸਿੰਘ ਰੰਧਾਵਾ ਹੈ, ਮਦਈ ਕਹਿ ਰਹੇ ਨੇ, ਤੇ ਮਾਰਨ ਵਾਲੇ ਕਹਿ ਰਹੇ ਨੇ, ਉਹਨਾਂ ਦੇ ਭਰਾ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਸਾਡੇ ਕੋਲੋਂ ਮਰਵਾਇਆ ਵਾ, ਤੇ ਮਰਵਾਉਣ ਦੇ ਉਹ ਸਬੂਤ ਦੇ ਰਹੇ ਨੇ ਕਿ ਜਿਹੜਾ ਕੋਟਲੀ ਵਾਲਾ ਭੰਬਰਾ ਵਾ ਉਹਦੇ ਮੋਬਾਈਲ ਤੋਂ ਸਾਡੇ ਨਾਲ ਇਹਨੇ ਗੱਲ ਕੀਤੀ ਹੈ ਵੀ ਮੈਂ ਸਾਂਭ ਲਵਾਂਗਾ, ਤੇ ਉਹਦਾ ਪਿਸਤੌਲ ਲੈ ਕੇ ਦਿੱਤਾ ਜਿਹਦੇ ਨਾਲ ਪੱਪੂ ਢਿਲਵਾਂ ਵਾਲੇ ਨੂੰ ਮਾਰਿਆ ਗਿਆ। ਪੱਪੂ ਢਿਲਵਾਂ ਇਹਦੇ ਹੋਰ ਜੇ ਇਹਨਾਂ ਨੇ ਨੰਗੀ ਕਰਨੀ ਹੈ ਤੇ ਉਹ ਜਿਹੜਾ ਭੰਬਰਾ ਉਹਨੂੰ ਲੰਮਿਆਂ ਪਾ ਕੇ ਉਹਨੂੰ ਪੁੱਛਣਾ ਵੀ ਤੂੰ ਤੈਨੂੰ ਕਿਹਨੇ ਕਿਹਨੇ ਕਿਹਾ ਵਾ ਪਿਸਤੌਲ ਦੇਣ ਲਈ, ਕਿਹਨੇ ਕਿਹਾ ਸੀ, ਤੇ ਆਪੇ ਨੰਗੀ ਗੱਲ ਹੋ ਗਈ। ਅਸੀਂ ਸੀਬੀਆਈ ਕੋਲੋਂ ਮੰਗ ਕਰਨੇ ਆ ਕਿ ਐਸੇ ਗੰਦੇ ਅਨਸਰਾਂ ਕੋਲੋਂ ਪੂਰੀ ਇਨਕੁਆਇਰੀ ਕਰਕੇ ਤੇ ਇਨਸਾਫ ਪੰਜਾਬ ਦੇ ਲੋਕਾਂ ਨੂੰ ਦਿੱਤਾ ਜਾਵੇ ਤੇ ਕਤਲ ਦਾ ਪਰਚਾ ਹੋਵੇ। ਮੈਂ ਕਹਿੰਦਾ ਮੁਰਦਾ ਸਰਕਾਰ, ਜੰਗਲ ਦਾ ਰਾਜ ਆ। ਹੁਣ ਜੇ ਐਮਐਲਏ ਉਹਨਾਂ ਦਾ ਬੋਲਦਾ ਤੇ ਐਮਐਲਏ ਵੀ ਨਹੀਂ ਸੁਣਦੇ ਤੇ ਫਿਰ ਜੰਗਲ ਦਾ ਰਾਜ ਹੀ ਹੈ ਨਾ। ਸਾਡੀ ਨਹੀਂ ਸੁਣਨੀ, ਐਮਐਲਏ ਦੀ ਤਾਂ ਸੁਣ ਲੈਣ। ਲੋਕਾਂ ਦੀਆਂ ਵੋਟਾਂ ਨਾਲ ਉਹ ਜਿੱਤਿਆ ਵਾ ਤੇ ਜੋ ਉਹ ਕਹਿ ਰਿਹਾ ਸੱਚ ਆ, ਅਸੀਂ ਤਸਦੀਕ ਕਰਦੇ ਨੇ ਵੀ ਉਹ ਕਹਿ ਰਿਹਾ ਜੋ ਕਹਿ ਰਿਹਾ ਸੱਚ ਆ। ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਇੰਨੇ ਮੁਰਦੇ ਕਿਉਂ ਹੋ? ਜੇ ਜਾਨ ਰੱਖਦੇ ਨੇ ਤੇ ਲੋਕਾਂ ਨੂੰ ਇਨਸਾਫ ਦੇਣ, ਜੇ ਅੱਗੋਂ ਵੀ ਸਰਕਾਰ ਬਣਾਉਣੀ ਚਾਹੁੰਦੇ ਨੇ, ਤੇ ਜੇ ਨਹੀਂ ਬਣਾਉਣੀ ਚਾਹੁੰਦੇ ਫਿਰ ਠੀਕ ਠਾਕ ਆ।
ਜੇ ਹੁਣ ਤੱਕ ਵੀ ਐਕਸ਼ਨ ਨਹੀਂ ਹੁੰਦਾ, ਫਿਰ ਗਾਂਹ ਕੀ ਤੁਹਾਡਾ ਸਟੈਪ ਹੋਏਗਾ?
ਗਾਂਹ ਅਸੀਂ ਸੰਘਰਸ਼ ਕਰਾਂਗੇ, ਦੱਸਾਂਗੇ ਤੁਹਾਨੂੰ ਉਦੋਂ ਜਦੋਂ ਕਰਾਂਗੇ। ਆਪਣੇ ਸਹੁਰੇ ਜਾ ਕੇ ਬਹਿ ਕੇ ਕਰਵਾ ਕੇ ਆਇਆ, ਦੋ ਬੰਦੇ ਮਰਵਾਤੇ ਪਿਓ ਪੁੱਤ, ਮਾਮੂਲੀ ਜ਼ਮੀਨ ਦਾ ਝਗੜਾ ਸੀਗਾ ਤੇ ਬਹਿ ਕੇ ਇਹਨੇ ਕਿਹਾ ਮਾਰ ਦਿਓ। ਉਹਨਾਂ ਦਾ ਹੁਣ ਕੋਈ ਵੀ ਨਹੀਂ ਮਗਰ, ਉਹਨਾਂ ਦਾ ਕੋਈ ਵੀ ਨਹੀਂ, ਜ਼ਮੀਨ ਸਾਂਭਣ ਲਈ ਇਹਨੇ ਕਰਵਾਇਆ ਵਾ।